ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਰਸ਼ਨ ਕਰ ਰਹੇ ਹੋ ਇਤਿਹਾਸਕ ਗੁਰਦੁਆਰਾ ਸ੍ਰੀ ਕੋੜੀ ਵਾਲਾ ਘਾਟ, ਲਖੀਮਪੁਰ ਖੀਰੀ, ਯੂਪੀ। ਇਹ ਅਸਥਾਨ ਤੇ ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਕੋਹੜੀ ਦਾ ਕੋਹੜ ਦੂਰ ਕੀਤਾ ਸੀ ਅਤੇ ਕੋਹੜੀ ਦੀ ਝੋਪੜੀ ਵਿੱਚ ਜਦੋਂ ਗੁਰੂ ਸਾਹਿਬ ਆਏ ਸੀ ਤਾਂ ਉਹਦਾ ਕੋਹੜ ਆ ਜਿਹੜਾ ਗੁਰੂ ਸਾਹਿਬ ਨੇ ਇੱਥੇ ਦੂਰ ਕੀਤਾ ਸੀ। ਇਹ ਉਹ ਪਵਿੱਤਰ ਅਸਥਾਨ ਹੈ ਜੀ, ਜਿੱਥੇ ਆਪ ਜੀ ਦਰਸ਼ਨ ਕਰ ਰਹੇ ਹੋ ਇਸ ਅਸਥਾਨ ਦੇ। ਇਤਿਹਾਸਕ ਗੁਰਦੁਆਰਾ ਸਾਹਿਬ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਆਪ ਜੀ ਦੇਖ ਰਹੇ ਹੋ। ਇਹ ਇੱਦਾਂ ਜਦੋਂ ਕੋਹੜੀ ਸੀ, ਇੱਕ ਕੁੱਲੀ ਦੇ ਵਿੱਚ ਝੋਪੜੀ 'ਚ ਜਦੋਂ ਰਹਿ ਰਿਹਾ ਸੀ ਤਾਂ ਗੁਰੂ ਨਾਨਕ ਸਾਹਿਬ ਜੀ ਇੱਥੇ ਆਏ ਤੇ ਉਹਨਾਂ ਨੇ ਕੋਹੜੀ ਦਾ ਕੋਹੜ ਆ ਜਿਹੜਾ ਦੂਰ ਕੀਤਾ ਸੀਗਾ ਜੀ। ਜੁੜੇ ਰਹੋ ਸਾਡੇ ਨਾਲ, ਅਸੀਂ ਆਪ ਜੀ ਨੂੰ ਇਸ ਅਸਥਾਨ ਦੇ ਦਰਸ਼ਨ ਆ ਜਿਹੜੇ ਕਰਵਾ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਪ ਜੀਆਂ ਨੂੰ ਇਤਿਹਾਸ ਸਰਵਣ ਕਰਾਂਦੇ ਹਾਂ, ਇਤਿਹਾਸਕ ਸਥਾਨ ਗੁਰਦੁਆਰਾ ਕੋੜੀ ਵਾਲਾ ਘਾਟ ਸਾਹਿਬ ਜੀਆਂ ਦਾ। ਜਦੋਂ ਇਸ ਧਰਤੀ ਉੱਤੇ ਤੀਸਰੀ ਉਦਾਸੀ ਵਿੱਚ ਧੰਨ ਧੰਨ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸਾਹਿਬ ਜੀ ਨੇ ਆ ਕਰਕੇ ਇਸ ਧਰਤੀ ਤੇ ਤੀਸਰੀ ਉਦਾਸੀ ਵਿੱਚ ਆਪਣੇ ਚਰਨ ਪਾ ਕਰਕੇ ਇਸ ਧਰਤੀ ਨੂੰ ਪਵਿੱਤਰ ਕੀਤਾ। ਇਸ ਧਰਤੀ ਉੱਤੇ ਇੱਕ ਕੋਹੜੀ ਰਹਿੰਦਾ ਸੀ, ਜਿਹਦੇ ਘਰ ਵਾਲਿਆਂ ਨੇ ਉਹਨੂੰ ਆਪਣੇ ਘਰ ਚੋਂ ਬਾਹਰ ਕੱਢ ਦਿੱਤਾ ਸੀ, ਕਿਉਂਕਿ ਉਹਦਾ ਸਰੀਰ ਬੜਾ ਖਰਾਬ ਹੋ ਚੁੱਕਿਆ ਸੀ, ਬੜੀ ਦੁਰਗੰਧ ਆਉਂਦੀ ਸੀ। ਜਦੋਂ ਗੁਰੂ ਨਾਨਕ ਪਾਤਸ਼ਾਹ ਕੋਹੜੀ ਦੇ ਕੋਲ ਪਹੁੰਚੇ, ਕੋਹੜੀ ਨੇ ਸਤਿਗੁਰਾਂ ਨੂੰ ਬੇਨਤੀ ਕੀਤੀ, ਸਤਿਗੁਰ ਜੀ, ਮੇਰੇ ਕੋਲ ਮਨੁੱਖ ਛੱਡ ਕੋਈ ਜਾਨਵਰ ਵੀ ਨਹੀਂ ਆਉਂਦਾ, ਕਿਉਂਕਿ ਮੇਰੇ ਸਰੀਰ ਤੋਂ ਇੰਨੀ ਦੁਰਗੰਧ ਆਉਂਦੀ ਹੈ। ਸਤਿਗੁਰਾਂ ਨੇ ਉਸ ਕੋਹੜੀ ਤੇ ਐਸੀ ਕਿਰਪਾ ਕੀਤੀ, ਉਸ ਕੋਹੜੀ ਨੂੰ ਗੁਰਬਾਣੀ ਦਾ ਸ਼ਬਦ ਗਾਇਨ ਕਰਾਇਆ, ਜੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਬਿਰਾਜਮਾਨ ਹੈ। ਧਨਾਸਰੀ ਰਾਗ ਦੇ ਅੰਦਰ, ਧਨਾਸਰੀ ਮਹੱਲਾ ਪਹਿਲਾ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਵਿਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਜਦੋਂ ਇਹ ਸ਼ਬਦ ਸੰਪੂਰਨ ਹੋਇਆ, ਉਸ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਐਸੀ ਕਿਰਪਾ ਹੋਈ, ਉਸ ਕੋਹੜੀ ਦਾ ਸਰੀਰ ਸਾਰਾ ਕੰਚਨ ਵਰਗਾ ਹੋ ਗਿਆ, ਭਾਵ ਕਿ ਠੀਕ ਹੋ ਗਿਆ। ਉਹ ਕੋਹੜੀ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਡਿੱਗ ਪਿਆ ਅਤੇ ਜਦੋਂ ਪਿੰਡ ਵਾਲਿਆਂ ਨੂੰ ਪਤਾ ਲੱਗਾ ਕਿ ਇਹ ਕੋਈ ਆਮ ਮਨੁੱਖ ਨਹੀਂ ਹਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਅਕਾਲ ਪੁਰਖ ਆਏ ਹੋਏ ਹਨ। ਸਾਰੇ ਪਿੰਡ ਵਾਲੇ ਇਕੱਠੇ ਹੋ ਕਰਕੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਕੋਲ ਪਹੁੰਚੇ। ਸਤਿਗੁਰਾਂ ਨੇ ਉਸ ਪਿੰਡ ਵਾਲਿਆਂ ਨੂੰ ਹੁਕਮ ਲਾਇਆ, ਫੁਰਮਾਨ ਦਿੱਤਾ ਕਿ ਇਸ ਧਰਤੀ ਦੇ ਉੱਤੇ ਇੱਕ ਧਰਮਸਾਲ ਬਣਾਓ, ਕੋਈ ਵੀ ਯਾਤਰੀ ਆਵੇ, ਲੰਗਰ ਛਕੇ, ਠਹਿਰਾਓ ਕਰੇ। ਅਤੇ ਗੁਰੂ ਨਾਨਕ ਪਾਤਸ਼ਾਹ ਦਾ ਹੁਕਮ ਮੰਨ ਕਰਕੇ ਉਸ ਪਿੰਡ ਵਾਲਿਆਂ ਨੇ ਧਰਮਸਾਲ ਬਣਵਾਈ। ਉਪਰੰਤ ਇਸ ਧਰਤੀ ਦੇ ਉੱਤੇ ਮਹਾਂਪੁਰਖਾਂ ਦੇ ਚਰਨ ਪਏ, ਸੱਚਖੰਡ ਵਾਸੀ ਬਾਬਾ ਫੌਜਾ ਸਿੰਘ ਜੀ ਹੋਣਾਂ ਦੇ। ਉਹਨਾਂ ਨੇ ਇਸ ਧਰਤੀ ਦੇ ਉੱਤੇ ਆਪਣੀ ਸੇਵਾ ਚਾਲੂ ਕਰਵਾਈ, ਜੋ ਕਿ ਇਸ ਅਸਥਾਨ ਦੀ ਸੇਵਾ ਸੱਚਖੰਡ ਵਾਸੀ ਬਾਬਾ ਫੌਜਾ ਸਿੰਘ ਜੀ, ਪੰਥ ਰਤਨ ਬਾਬਾ ਹਰਬੰਸ ਸਿੰਘ ਜੀ, ਬਾਬਾ ਬਚਨ ਸਿੰਘ ਜੀ ਕਾਰ ਸੇਵਾ ਦਿੱਲੀ ਵਾਲੇ, ਬਾਬਾ ਮਹਿੰਦਰ ਸਿੰਘ ਜੀ, ਬਾਬਾ ਲੱਖਾ ਸਿੰਘ ਜੀ ਅਤੇ ਮੌਜੂਦਾ ਜਥੇਦਾਰ ਜੋ ਇਸ ਸਥਾਨ ਦੀ ਹੁਣ ਸੇਵਾ ਕਰਵਾ ਰਹੇ ਹਨ, ਸਤਿਕਾਰਯੋਗ ਜਥੇਦਾਰ ਬਾਬਾ ਕਾਲਾ ਸਿੰਘ ਜੀ। ਇਹ ਸਥਾਨ ਤਿਕੁਨੀਆ ਸ਼ਹਿਰ ਦੇ 3 ਕਿਲੋਮੀਟਰ ਨਾਲ ਬਿਰਾਜਮਾਨ ਹੈ। ਇਤਿਹਾਸਕ ਸਥਾਨ ਗੁਰਦੁਆਰਾ ਕੋੜੀ ਵਾਲਾ ਘਾਟ ਸਾਹਿਬ, ਜ਼ਿਲ੍ਹਾ ਲਖੀਮਪੁਰ ਖੀਰੀ। ਅਤੇ ਇਸ ਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਬੜੇ ਹੀ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ। ਮੱਸਿਆ ਦਾ ਦਿਹਾੜਾ ਬੜੇ ਹੀ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ। ਆਪ ਸੰਗਤਾਂ ਨੂੰ ਬੇਨਤੀ ਹੈ, ਆਪ ਜੀ ਇਸ ਸਥਾਨ ਤੇ ਪਹੁੰਚੋ, ਹਾਜ਼ਰੀਆਂ ਭਰ ਕੇ। ਅੱਜ ਵੀ ਇਸ ਸਥਾਨ ਤੇ ਕੋਹੜ ਦੂਰ ਹੁੰਦੇ ਹਨ। ਗੱਲ ਹੈ ਸ਼ਰਧਾ ਦੀ, ਜੇ ਸ਼ਰਧਾ ਹੈ ਤੇ ਅੱਜ ਵੀ ਇਸ ਸਥਾਨ ਤੇ ਕਈ ਕੋਹੜ ਦੂਰ ਹੁੰਦੇ ਹਨ। ਆਪ ਜੀ ਆਓ, ਦਰਸ਼ਨ ਕਰੋ, ਹਾਜ਼ਰੀਆਂ ਭਰੋ, ਆਪਣਾ ਜੀਵਨ ਸਫਲਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਜੋ ਅਸਥਾਨ ਆ ਜੀ, ਇਹ ਮਤਲਬ ਨੇਪਾਲ ਦੇ ਬਾਰਡਰ ਨਾਲ ਬਿਲਕੁਲ ਲੱਗਦਾ ਜੀ। ਇੱਥੋਂ ਨੇਪਾਲ ਦਾ ਬਾਰਡਰ ਆ ਜਿਹੜਾ ਬਿਲਕੁਲ ਨੇੜੇ ਹੀ ਆ ਜੀ, ਤੇ ਇੱਥੋਂ ਥੋੜ੍ਹੀ ਦੂਰ ਤੇ ਹੀ ਜਿਹੜਾ ਨੇਪਾਲ ਆ। ਤੁਹਾਨੂੰ ਜਾਣੂ ਕਰਵਾਇਆ ਜਾਵੇ, ਇਸ ਕਰਕੇ ਜੀ ਅਸੀਂ ਇਹ ਵਿੱਚ ਤੁਹਾਨੂੰ ਦੱਸਿਆ, ਜਾਣਕਾਰੀ ਦਿੱਤੀ ਹੈ ਜੀ। ਸੋ ਆਓ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਅਸੀਂ ਗੁਰਦੁਆਰਾ ਸਾਹਿਬ ਦੇ। ਹਾਂਜੀ ਸਾਧ ਸੰਗਤ ਜੀ, ਇਹ ਤੁਸੀਂ ਦੇਖ ਰਹੇ ਹੋ ਜੋ ਸੰਗਤਾਂ ਨਨਕਾਣਾ ਸਾਹਿਬ ਯਾਤਰਾ ਕਮੇਟੀ ਯੂਕੇ ਵੱਲੋਂ ਹਰ ਸਾਲ ਆ ਜਿਹੜੀ ਗੁਰਧਾਮਾਂ ਦੀ ਇਤਿਹਾਸਕ ਜਗ੍ਹਾ ਦੀ ਦਰਸ਼ਨ ਕਰਦੇ ਨੇ। ਇਸ ਵਾਰ ਵੀ ਜਿਹੜੀ ਸੰਗਤ ਆ ਇਹ ਆਈ ਹੋਈ ਹੈ ਦਰਸ਼ਨ ਕਰਨ ਨਨਕਾਣਾ ਸਾਹਿਬ ਯਾਤਰਾ ਕਮੇਟੀ ਯੂਕੇ ਵੱਲੋਂ। ਇਹ ਸੰਗਤ ਆ ਜੀ ਦਰਸ਼ਨ ਕਰ ਰਹੀ ਹੈ ਇਸ ਅਸਥਾਨ ਦੇ।
ਸਾਹਿਬ ਜੀ ਨੂੰ ਲਖੀਮਪੁਰ। ਵਾਹਿਗੁਰੂ ਜੀ ਕਾ ਖਾਲਸਾ।
ਸਾਚਾ ਸਾਹਿਬ ਸਾਚੈ ਨਾਇ ਰਹਾਉ। ਸਾਚੇ ਨਾਮ ਕੀ ਸਗਲ ਵਡਿਆਈ, ਆਖ ਤੇਰੀ ਪਾਈ। ਜੇ ਤੱਕ।